ਭੁੱਖਾ ਜਿਉਂ ਸੁਗੰਧੀਓਂ ਭੌਰਾ, ਕਾਹਨੂੰ ਹੋਇਆ ਫਿਰੇ ਲਟ ਬੌਰਾ। ਭੁੱਖਾ ਜਿਉਂ ਸੁਗੰਧੀਓਂ ਭੌਰਾ, ਕਾਹਨੂੰ ਹੋਇਆ ਫਿਰੇ ਲਟ ਬੌਰਾ। ਨੀਤੀਵਾਨਾਂ ਦੀ ਗੱਲ ਸੁਣ ਲੈ, ਚੰਗਿਆਂ ਕੋਲੋਂ ਚੰਗੇ ਗੁਣ ਲੈ। ਇਹੋ ਗੱਲ ਵਿਚਾਰ ਦੀ, ਕਰਕੇ ਸੇਵਾ, ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ। ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ। ਇਹ ਸਾਗਰ ਹੈ ਸੰਸਾਰ, ਇਹਦੇ ਵਿੱਚ ਡੁੱਬ ਨਾ ਜਾਵੀਂ ਤੂੰ।
ਇਹ ਜਲਣ ਹੈ ਸੰਸਾਰ, ਇਹਦੇ ਵਿੱਚ ਖੁੱਭ ਨਾ ਜਾਵੀਂ ਤੂੰ।
ਇਹ ਸਾਗਰ ਹੈ ਸੰਸਾਰ, ਇਹਦੇ ਵਿੱਚ ਡੁੱਬ ਨਾ ਜਾਵੀਂ ਤੂੰ।
ਇਹ ਜਲਣ ਹੈ ਪਰਵਾਰ, ਇਹਦੇ ਵਿੱਚ ਖੁੱਭ ਨਾ ਜਾਵੀਂ ਤੂੰ।
ਧੀਆਂ ਪੁੱਤ ਸਕੇ ਸੰਬੰਧੀ, ਤੇਰਾ ਕਿਸੇ ਨਾ ਹੋਣਾ ਸੰਗੀ। ਧੀਆਂ ਪੁੱਤ ਸਕੇ ਸੰਬੰਧੀ, ਤੇਰਾ ਕਿਸੇ ਨਾ ਹੋਣਾ ਸੰਗੀ। ਬਾਣੀ ਨਿਤ ਪੁਕਾਰਦੀ, ਕਰਕੇ ਸੇਵਾ, ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ। ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ। ਥਾਂ ਥਾਂ ਫਿਰਦਾ ਆਸਾਂ ਲਾਈ, ਕਿਸੇ ਨੇ ਪਾਰ ਲਗਾਉਣਾ ਨਹੀਂ।
ਓ ਜਦ ਫਾਹੀ ਜਮਾਂ ਨੇ ਪਾਈ, ਤੈਨੂੰ ਕਿਸੇ ਛਡਾਉਣਾ ਨਹੀਂ।
ਥਾਂ ਥਾਂ ਫਿਰਦਾ ਆਸਾਂ ਲਾਈ, ਕਿਸੇ ਨੇ ਪਾਰ ਲੰਘਾਉਣਾ ਨਹੀਂ।
ਓ ਜਦ ਫਾਹੀ ਜਮਾਂ ਨੇ ਪਾਈ, ਓ ਤੈਨੂੰ ਕਿਸੇ ਛਡਾਉਣਾ ਨਹੀਂ।
ਜਿੱਥੇ ਧਰਮਰਾਜ ਦਾ ਥਾਣਾ, ਉੱਥੇ ਕਿਹੜਾ ਮੂੰਹ ਲੈ ਜਾਣਾ।
ਜਿੱਥੇ ਧਰਮਰਾਜ ਦਾ ਥਾਣਾ,
ਉੱਥੇ ਕਿਹੜਾ ਮੂੰਹ ਹੈ ਵਾਜਾਂ ਮਾਰਦੀ, ਕਰਕੇ ਸੇਵਾ, ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ।
ਲਾਣਾ। ਮੌਤ ਹੈ
ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ।
ਹੋ ਗਏ ਨੇ ਉਸ ਦੇ ਜਿਹੜੇ ਮੁੱਕ ਗਏ ਆਉਣੇ ਜਾਣੇ ਨੇ।
ਹੋ ਗਏ ਪਾਰ ਭਵਜਲੋਂ ਬੇੜੇ ਲੱਗ ਗਏ ਅਸਲ ਟਿਕਾਣੇ ਨੇ।
ਹੋ ਗਏ ਨੇ ਉਸ ਦੇ ਜਿਹੜੇ ਮੁੱਕ ਗਏ ਆਉਣੇ ਜਾਣੇ ਨੇ।
ਹੋ ਗਏ ਪਾਰ ਭਵਜਲੋਂ ਬੇੜੇ ਤੇ ਲੱਗ ਗਏ ਅਸਲ ਟਿਕਾਣੇ ਨੇ।
ਨਾ ਕੋਈ ਰਹਿਣਾ ਝਗੜਾ ਝੇੜਾ, ਮੁੱਕ ਜੂ ਜੂਨ 84 ਗੇੜਾ। ਨਾ ਕੋਈ ਰਹਿਣਾ ਝਗੜਾ ਝੇੜਾ, ਮੁੱਕ ਜੂ ਜੂਨ 84 ਗੇੜਾ।
ਬਖਸ਼ਿਸ਼ ਹੋਈ ਕਰਤਾਰ ਦੀ, ਕਰਕੇ ਸੇਵਾ, ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ। ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ।
ਇੱਥੇ ਨਾ ਕੋਈ ਤੇਰਾ ਮਾਣ ਤੇ ਦੌਲਤ ਹੈ, ਦੌਲਤ ਹੈ ਚਾਰ ਦਿਹਾੜੇ ਦੀ। ਬੰਦੇ ਬੰਦਗੀ ਕਰ ਬਖਸ਼ਾ ਭੁੱਲਾਂ, ਤੇ ਜਿਹੜੀ ਵਿੱਚ ਭੁਲੇਖੇ ਦੇ ਭੁੱਲ ਹੋ ਗਈ, ਪਛਤਾਏਂਗਾ ਵਕਤ ਵਿਹਾਏ ਕੇ ਤੇ, ਤੇ ਸ਼ਮ੍ਹਾ ਜ਼ਿੰਦਗੀ ਦੀ ਜਦੋਂ ਗੁੱਲ ਹੋ ਗਈ। ਹੋ ਜਿਨ੍ਹਾਂ ਜਿਨ੍ਹਾਂ ਵੀ ਉਸ ਦਾ ਨਾਮ ਜਪਿਆ, ਤੇ ਹਸਤੀ ਉਹਨਾਂ ਦੀ ਪੂਜਣ ਦੇ ਤੁੱਲ ਹੋ ਗਈ। ਕਾਹਦਾ ਹੁਸਨ ਜਵਾਨੀ ਦਾ ਮਾਣ ਸੂਫੀ ਓਏ, ਤੇ ਇੱਥੇ ਕਈਆਂ ਦੀ ਫਰਕੜੀ ਫੁੱਲ ਹੋ ਗਈ।
ਬੇਸ਼ਕੀਮਤੀ ਨਾਮ ਅਨਮੋਲ ਹੀਰਾ, ਬੇਸ਼ਕੀਮਤੀ ਨਾਮ ਅਨਮੋਲ ਹੀਰਾ, ਤੇ ਜਿਹੜਾ ਮਨਾਂ ਚੋਂ ਹਉਮੈ ਨੂੰ ਮਾਰਦਾ ਏ, ਤੂੰ ਵੀ ਜਪ ਲੈ, ਤੂੰ ਵੀ ਜਪ ਲੈ ਜਿੰਦੜੀਏ, ਭਲਾ ਹੋ ਜੂ। ਤੇ ਅਜਾਮਲ ਜਿਹੇ ਪਾਪੀ ਵੀ ਤਾਰਦਾ ਏ। ਤੇ ਕਰ ਬੰਦਗੀ, ਪਾਪਾਂ ਦਾ ਨਾਸ਼ ਕਰ ਲੈ। ਤੇ ਸਮਾਂ ਕੀਮਤੀ ਆਖਰੀ ਵਾਰ ਦਾ ਏ। ਬਾਣੀ ਬਾਣਾ ਹੈ ਕੇਵਲ ਓਟ ਤੇਰੀ ਓ। ਤੇ ਜੱਗ ਥਾਂ ਥਾਂ ਠੋਕਰਾਂ ਮਾਰਦਾ ਏ, ਤੇ ਜੱਗ ਥਾਂ ਥਾਂ ਠੋਕਰਾਂ ਮਾਰਦਾ ਏ।
ਓ। ਇੱਥੇ ਤੇਰਾ ਕੋਈ ਨਹੀਂ ਮਾਣ, ਦੌਲਤ ਚਾਰ ਦਿਹਾੜੇ ਦੀ।
ਕਾਹਨੂੰ ਇਸ ਦੇ ਵਿੱਚ ਗੁਲਤਾਨ, ਮਾਇਆ ਹੈ ਜੜ ਪਵਾੜੇ ਦੀ।
ਇੱਥੇ ਤੇਰਾ ਨਹੀਂ ਕੋਈ ਮਾਣ, ਦੌਲਤ ਚਾਰ ਦਿਹਾੜੇ ਦੀ।
ਕਾਹਨੂੰ ਇਸ ਦੇ ਵਿੱਚ ਗੁਲਤਾਨ, ਮਾਇਆ ਹੈ ਜੜ ਪਵਾੜੇ ਦੀ।
ਕੋਮਲ ਰਤਨ ਜਤਾ ਨਾ ਆਈ,
ਇੱਥੇ ਨਾ ਦੁਸ਼ਮਣ ਨਾ ਭਾਈ।
ਕੋਮਲ
ਸਮਝ ਰਤਾ ਨਾ ਆਈ, ਇੱਥੇ ਨਾ ਦੁਸ਼ਮਣ ਨਾ ਭਾਈ। ਰੀਤੀ ਏ ਸੰਸਾਰ ਦੀ, ਕਰਕੇ ਸੇਵਾ, ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ। ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ। ਕਰਕੇ ਸੇਵਾ ਲੈ ਲੈ ਮੇਵਾ, ਸੰਗਤ ਪਾਰ ਉਤਾਰਦੀ।